ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ, ਇਹ ਬਿਲਕੁਲ ਨਿਊ ਕਲੈਕਸ਼ਨ ਹੈਗੀ, ਪਹਿਲਾਂ ਤੁਸੀਂ ਨਹੀਂ ਦੇਖੀ ਹੈਗੀ ਆਨਲਾਈਨ ਆਪਣੀ ਵੀਡੀਓ ਦੇ ਉੱਤੇ। ਬਹੁਤ ਸੋਹਣੀ ਕਲੈਕਸ਼ਨ ਹੈ, solo ਪੀਸ ਨੇਗੇ ਤੇ ਫਟਾਫਟ ਆਰਡਰ ਕਰੋ, ਲਿਮਿਟ ਜਿਹਾ ਸਟਾਕ ਹੈ। ਬਹੁਤ ਸੋਹਣੇ ਸੂਟ ਨੇ ਜੀ। ਵਰਕ ਤੋਂ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਆਪਾਂ ਵਰਕ ਨਹੀਂ ਪਾਣਾ ਹੈਗਾ, ਵਰਕ ਤੋਂ ਕੁਝ ਹਟ ਕੇ ਜੇ ਚੀਜ਼ਾਂ ਨੇਗੀਆਂ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਗ੍ਰੇਸਫੁਲ ਜਿਹੇ ਸੂਟ ਰਹਿਣਗੇ, ਹੈਂਡ ਵਰਕ ਹੋਇਆ ਹੋਇਆ, ਕਰੇਪ ਦਾ ਸੂਟ ਹੈ ਜੀ ਇਹ। ਤੇ ਇਹਦੇ ਉੱਤੇ ਜਿਹੜਾ ਸਾਰਾ ਹੈਂਡ ਤੇ ਆਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਘੇਰਾ। ਐਂਡ ਇਹ ਰਹੂਗੀ ਇਹਦੀ pure crepe the bottom and back ਦੇ ਉੱਤੇ ਵੀ ਇਦਾਂ ਹੀ ਆਊਗਾ ਬਾਰਡਰ। ਬਹੁਤ ਸੋਹਣਾ ਗਾਜਰੀ ਅਨੀਅਨ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ ਸ਼ੇਡ ਹੈ। ਤੇ ਜਿਹੜਾ ਇਹਦੇ ਨਾਲ ਦੁਪੱਟਾ ਹੈਗਾ, ਦੁਪੱਟਾ ਰਹੂਗਾ ਜੀ ਇਹਦੇ ਨਾਲ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ ਰਹੂਗਾ ਜੀ ਇਹਦੇ ਨਾਲ। ਫਿਨਿਸ਼ਿੰਗ ਵਗੈਰਾ ਸਾਰਾ ਕੁਝ ਹੋਇਆ ਹੋਇਆ, ਕੁਝ ਵੀ ਕਰਨ ਦੀ ਨੀਡ ਨਹੀਂ ਹੈਗੀ, ਵਰਕ ਹੋਇਆ ਹੋਇਆ ਸਾਰਾ ਕੁਝ। ਹਲਕਾ ਫੁਲਕਾ ਜਿਹਾ ਵਰਕ ਪਾਉਣਾ ਚਾਹੁੰਦੇ ਹੋਗੇ ਵਿਦ ਦੁਪੱਟਾ, ਬਹੁਤ ਸੋਹਣਾ ਸੂਟ ਹੈ, ਕਰੇਪ ਦਾ ਸੂਟ ਹੈ ਤੇ ਜੈਨੂਅਨ ਜਿਹਾ ਪ੍ਰਾਈਸ ਹੈ। ਪ੍ਰਾਈਸ ਵੀ ਬਿਲਕੁਲ ਜੈਨੂਅਨ ਜਿਹੇ ਹੈਗੇ ਆ ਜੀ ਇਹਨਾਂ ਦੇ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ 2500 ਰੁਪਇਆ, 2500 ਇਹਦਾ ਪ੍ਰਾਈਸ ਹੈ ਜੀ। ਮੈਂ ਸਾਰੇ ਸੂਟਾਂ ਦਾ ਅਲੱਗ-ਅਲੱਗ ਪ੍ਰਾਈਸ ਦੱਸਾਂਗੀ ਕਿਉਂਕਿ ਸਾਰੇ solo ਪੀਸ ਨੇ ਜੀ ਇਹ, ਦੁਪੱਟਿਆਂ ਨਾਲ ਸੂਟ ਰਹਿਣਗੇ। ਨਿਊ ਚੀਜ਼ ਹੈ, ਨਿਊ ਕਨਸੈਪਟ ਹੈਗਾ, ਬਹੁਤ ਸੋਹਣਾ। ਵਿੱਚ ਦੇਖੋ ਦਬਕਾ ਲੱਗਿਆ ਹੋਇਆ, ਸਿੱਪੀ, ਕੱਟਦਾਣਾ ਤੇ ਜੋ ਗੱਠ ਮਾਰ ਕੇ ਵਰਕ ਜੋ ਥੋੜਾ ਜਿਹਾ ਕਾਸਟਲੀ ਹੁੰਦਾ, ਹਰ ਇੱਕ ਤਰ੍ਹਾਂ ਦੀ ਜਿਹੜਾ ਇਹਦੇ ਤੇ ਮਟੀਰੀਅਲ ਯੂਜ਼ ਹੋਇਆ ਹੈ, ਬਹੁਤ ਸੋਹਣਾ ਹਾਈਲਾਈਟ ਹੋਇਆ ਹੋਇਆ, ਬਹੁਤ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈਗਾ। ਚਨੂਨ ਦਾ ਰਹੂਗਾ ਜੀ ਇਹਦੇ ਨਾਲ ਦੁਪੱਟਾ। 2500 ਰੁਪਏ ਦਾ ਪ੍ਰਾਈਸ ਹੈ ਜੀ। ਐਂਡ ਨੈਕਸਟ ਪੀਸ ਹੈਗਾ ਜਿਹੜਾ, ਇਹ ਵੀ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਇਹ ਵੀ ਸੂਟ ਕਰੇਪ ਦਾ, ਇਹ ਵੀ ਕਰੇਪ ਦਾ ਸੂਟ ਰਹੂਗਾ ਜੀ। ਸਾਰੇ solo ਪੀਸ ਨੇ ਜੀ, ਸਭ ਦੇ ਡਿਜ਼ਾਈਨ ਅਲੱਗ-ਅਲੱਗ ਨੇ। ਕੋਈ ਵੀ ਜਿਹੜਾ ਤੁਸੀਂ ਨੇ ਪਾ ਲਿਆ, ਉਹ ਦੂਜੇ ਦੇ ਪਾਇਆ ਨਹੀਂ ਦਿਖੂਗਾ ਜੀ। ਇਹ ਬੁਟੀਕ ਦੀ ਖਾਸੀਅਤ ਇਹੀ ਚੀਜ਼ ਹੁੰਦੀ ਹੈ ਜੀ ਕਿ ਆਪਾਂ ਜਿਹੜਾ solo ਪੀਸ ਲੈਂਦੇ ਹਾਂ, ਉਹ ਦੂਜੇ ਦੇ ਨਹੀਂ ਹੋਊਗਾ। ਇਹਦੇ ਵਿੱਚ ਵੀ ਸਾਰਾ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣਾ, ਬਹੁਤ ਪਿਆਰਾ ਗੱਠ ਤੋਪੇ ਦਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਜਰਦੋਸੀ ਦਾ ਵਰਕ ਹੈ ਇਹਦੇ ਉੱਤੇ। ਬਹੁਤ ਪਿਆਰਾ ਕਰੇਪ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਬਹੁਤ ਸੋਹਣਾ ਹੈਗਾ ਕਰੇਪ ਦਾ, ਬਿਲਕੁਲ ਪਿਓਰ ਸੌਫਟ ਮੁਲਾਇਮ ਐਂਡ ਸਕਿਨ ਕਲਰ the crepe ਦੀ ਰਹੂਗੀ, ਦਾਣੇਦਾਰ ਕਰੇਪ ਦੀ ਬਾਟਮ। ਬਹੁਤ ਸੋਹਣੇ ਕਰੇਪ ਦੇ ਸੂਟ ਨੇ ਜੀ ਇਹ। ਤੇ ਜਿਹੜਾ ਦੁਪੱਟਾ ਹੈਗਾ, ਦੁਪੱਟਾ ਰਹੂਗਾ ਜੀ ਇਹਦੇ ਨਾਲ ਮਸਲੀਨ ਦਾ, ਮਸਲੀਨ ਦਾ ਦੁਪੱਟਾ ਹੈ, ਮਸਲੀਨ ਸਿਲਕ ਦਾ। ਇਹਦੇ ਵਿੱਚ ਸ਼ਾਈਨਿੰਗ ਹੈ, ਮਸਲੀਨ ਕਾਟਨ ਬੇਸ ਜਿਹਾ ਹੁੰਦਾ ਹੈਗਾ, ਇਹ ਥੋੜਾ ਜਿਹਾ ਸ਼ਾਈਨੀ ਬੇਸ ਹੈਗਾ। ਮਸਲੀਨ ਦਾ ਦੁਪੱਟਾ ਰਹੂਗਾ ਜੀ, ਬਹੁਤ ਪਿਆਰਾ ਦੁਪੱਟਾ ਹੈਗਾ, 2.5 ਮੀਟਰ ਦਾ ਲੰਬਾ ਚੌੜਾ ਤੇ ਬਹੁਤ ਪਿਆਰਾ ਜਿਹਾ ਦੁਪੱਟਾ ਹੈਗਾ ਜੀ ਮਸਲੀਨ ਦਾ। ਕਰੇਪ ਦਾ ਰਹੂਗਾ ਜੀ ਇਹ ਸੂਟ। 2500 ਰੁਪਇਆ ਹੀ ਇਹਦਾ ਵਰਕ ਦਾ ਪ੍ਰਾਈਸ, ਸੌਰੀ, ਸੂਟ ਦਾ ਪ੍ਰਾਈਸ ਹੈਗਾ। ਬਹੁਤ ਸੋਹਣਾ ਸੂਟ ਹੈ ਜੀ।
ਬੂਮੇਡ ਦੇ ਸੂਟ ਨੇ ਜੀ। ਭੈਣਾਂ ਪੁੱਛਣਗੀਆਂ ਕਿਹੜਾ ਬ੍ਰਾਂਡ ਹੈ ਜੀ, ਬੂਮੇਡ ਦੇ ਨੇ। ਪੁੱਛਣਾ ਤੁਹਾਡਾ ਫਰਜ਼ ਬਣਦਾ ਜੀ, ਪੁੱਛਿਆ ਕਰੋ ਜ਼ਰੂਰ। ਜੇ ਕਈ ਵਾਰ ਕੋਈ ਗੱਲ ਭੁੱਲ ਜਾਂਦੇ ਤਾਂ ਜ਼ਰੂਰ ਪੁੱਛ ਕੇ ਸੂਟ ਲਿਆ ਕਰੋ ਜੀ, ਕਿਉਂਕਿ ਤੁਹਾਨੇ ਪੈਸਾ ਲਾਣਾ ਹੁੰਦਾ ਆਪਦਾ, ਮਨੀ ਕਿਹੜਾ ਐਵੇਂ ਬਣਦੀ ਹੈ ਜੀ। ਆਪਾਂ ਬਹੁਤ ਜ਼ਿਆਦਾ ਮਿਹਨਤ ਨਾਲ ਪੈਸਾ ਕਮਾਉਂਦੇ ਹਾਂ ਤੇ ਪੁੱਛ ਕੇ ਲੈਣਾ ਤੁਹਾਡਾ ਫਰਜ਼ ਹੈ, ਜ਼ਰੂਰ ਪੁੱਛ ਕੇ ਲਿਆ ਕਰੋ ਚੀਜ਼। ਜੇ ਕਈ ਵਾਰ ਅਸੀਂ ਵੀ ਭੁੱਲ ਜਾਂਦੇ ਹਾਂ ਦੱਸਣਾ, ਕਿਸੇ ਤੋਂ ਵੀ ਲਓ ਤੁਸੀਂ ਚੀਜ਼, ਪੁੱਛਿਆ ਕਰੋ ਜ਼ਰੂਰ ਕਿਹੜੀ ਚੀਜ਼ ਹੈ, ਕਿਹੜਾ ਸਟੱਫ ਹੈ, ਤੁਹਾਡਾ ਹੱਕ ਹੈ ਜੀ ਪੁੱਛਣਾ। ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਨੈਕ ਦੇ ਉੱਤੇ, ਬਹੁਤ ਪਿਆਰਾ, ਬਹੁਤ ਪਿਆਰਾ ਜਿਹਾ ਵਰਕ ਹੈ। ਇੱਦਾਂ ਬੂਟੇ ਜਾ ਰਹੇ ਨੇਗੇ, ਸਾਰਾ ਵਰਕ ਹੋਇਆ ਹੋਇਆ ਜੀ, ਸਾਰਾ ਵਰਕ ਹੈਗਾ। ਬਾਜੂ ਦੇ ਉੱਤੇ ਇਹਦਾ ਫਲਾਰ ਆਣਗੇ ਤੇ ਇਹਦੀ ਬੈਕ ਦੇ ਉੱਤੇ ਵੀ ਹੋਊਗਾ ਜ਼ਰੂਰ, ਬੈਕ ਦੇ ਉੱਤੇ ਵੀ ਉਹ ਆਊਗਾ ਜੀ, ਪ੍ਰਿੰਟ ਆਊਗਾ ਐਂਡ ਕਰੇਪ ਦੀ, ਦਾਣੇਦਾਰ ਕਰੇਪ ਦੀ ਰਹੂਗੀ ਬਾਟਮ। ਬਹੁਤ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ ਜਿਹਾ ਸ਼ੇਡ ਹੈ। ਇਹਦੇ ਬੈਕ ਦੇ ਉੱਤੇ ਵੀ ਬੜਾ ਸੋਹਣਾ ਜਿਹਾ ਡਿਜ਼ਾਈਨ ਬਣਿਆ ਹੋਇਆ ਹੈਗਾ, ਐਦਾਂ ਆਊਗਾ ਇਹਦੀ ਬੈਕ ਦੇ ਉੱਤੇ, ਉੱਤੇ ਤੱਕ ਨੈਕ ਕੋਲੇ ਫਲਾਰ ਆਊਗਾ। ਬਹੁਤ ਸੋਹਣਾ ਲਾਈਟ ਗ੍ਰੀਨ, ਪਿਸਤਾ ਗ੍ਰੀਨ ਸ਼ੇਡ ਹੈਗੇ ਤੇ ਚਨੂਨ ਦਾ ਰਹੂਗਾ ਜੀ ਦੁਪੱਟਾ। ਚਨੂਨ ਹੈ ਨਾ, ਸਿਲਕ ਦਾ ਹੈ ਜੀ, ਟੈਬੀ ਸਿਲਕ ਦਾ ਦੁਪੱਟਾ ਹੈ ਜੀ ਇਹਦੇ ਨਾਲ, ਚਨੂਨ ਦਾ ਨਹੀਂ ਹੈਗਾ ਇਹ, ਟੈਬੀ ਸਿਲਕ ਦਾ ਦੁਪੱਟਾ ਰਹੂਗਾ ਜੀ। ਫਿਨਿਸ਼ਿੰਗ ਵਗੈਰਾ ਹੋਈ ਹੋਈ ਹੈ, ਕਿਸੇ ਚੀਜ਼ ਦੀ ਨੀਡ ਨਹੀਂ ਹੈਗੀ। ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਹੈਗਾ, ਕਲਰ ਵੀ ਬਹੁਤ ਸੋਹਣਾ ਹੈਗਾ ਇਹਦਾ। ਬਹੁਤ ਪਿਆਰਾ ਜਿਹਾ ਸੂਟ ਹੈ ਤੇ ਇਹਦਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਰਹੂਗਾ ਜੀ 3000 ਰੁਪਇਆ, 3000 ਪ੍ਰਾਈਜ਼ ਹੈ ਜੀ ਇਹ ਸੂਟ ਦਾ। ਇਹਦਾ ਪ੍ਰਾਈਸ ਰਹੂਗਾ ਜੀ 3000। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਐਮਬ੍ਰੋਇਡਰੀ ਹੋਈ ਹੋਈ ਹੈ। ਐਂਡ ਨੈਕਸਟ ਸੂਟ ਆ ਗਿਆ, ਇਹ ਵੀ ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਇਹ ਵੀ, ਕਲਰ ਵੀ ਬਹੁਤ ਸੋਹਣਾ ਹੈਗਾ। ਤੇ ਇਹ ਬਹੁਤ ਸੋਹਣਾ ਸ਼ਿਮਰ ਦੇ ਉੱਤੇ ਸੂਟ ਹੈ ਜੀ ਇਹ, ਬਹੁਤ ਪਿਆਰਾ ਜਿਹਾ, ਸਾਰਾ ਹਾਈਲਾਈਟ ਕੀਤਾ ਹੋਇਆ ਫਰੰਟ, ਬਹੁਤ ਸੋਹਣਾ, ਬਹੁਤ ਯੂਨੀਕ ਜਿਹੀ ਚੀਜ਼ ਹੈ, ਕਲੈਕਸ਼ਨ ਬਹੁਤ ਸੋਹਣੀ ਹੈ। ਕਰੇਪ ਦੀ ਰਹੂਗੀ ਜੀ ਇਹਦੇ ਨਾਲ ਬਾਟਮ, ਸ਼ਿਮਰ ਹਾਰਡ ਵਾਲੀ ਨਹੀਂ ਹੈ। ਮੈਂ ਇਹਦੀ ਫੋਇਲਿੰਗ ਚੈੱਕ ਕਰਵਾ ਦਿੰਦੀ ਹਾਂ, ਬਿਲਕੁਲ ਹਲਕੀ ਤੇ ਲਾਈਟ weight। ਦੇਖੋ, ਮੈਂ ਇਹ ਚੀਜ਼ ਮੈਂ ਤਾਂ ਕਰਕੇ ਦਿਖਾਣੀ ਹੁੰਦੀ ਹਾਂ, ਤੁਹਾਨੂੰ ਪਤਾ ਲੱਗ ਜੇ ਇਹਦੀ ਸੌਫਟਨੈਸ ਦਾ। ਬਹੁਤ ਸੋਹਣੀ ਜਿਹੜੀ ਇਹਦੀ ਬਾਟਮ ਰਹੂਗੀ ਤੇ ਬਹੁਤ ਸੋਹਣੀ ਸ਼ਰਟ ਹੈ, ਬਹੁਤ ਪਿਆਰਾ ਜਿਹਾ ਸ਼ਿਮਰ ਵਾਂਗੂ ਸ਼ਾਈਨਿੰਗ ਹੈ, ਬਟ ਇਹ ਹੈ ਸਟੱਫ ਹੋਰ ਹੀ ਹੈ, ਨਿਊ ਸਟੱਫ ਹੈ ਕੋਈ। ਇਹਦੇ ਉੱਤੇ ਸ਼ਿਮਰ ਵਾਂਗੂ ਇਹਦੇ ਵਿੱਚ ਸ਼ਾਈਨਿੰਗ ਹੈਗੀ ਹੈ, ਬਟ ਬਹੁਤ ਸੋਹਣਾ, ਕਰੇਪ ਤੋਂ ਹਟ ਕੇ ਜੇ, ਸ਼ਿਮਰ ਤੋਂ ਸੌਫਟ ਹੈਗਾ ਇਹ। ਬਹੁਤ ਸੋਹਣਾ ਸਟੱਫ ਹੈ, ਪਿਓਰ ਵਾਲਾ ਸਟੱਫ ਰਹੂਗਾ ਜੀ। ਐਂਡ ਸ਼ਿਮਰ ਹੀ ਲਿਖਿਆ ਹੋਇਆ ਤੇ ਇਹਦੇ ਉੱਤੇ ਸ਼ਿਮਰ, ਤੇ ਨਾਲ ਹੀ ਬੇਸ ਦਾ, ਸੇਮ ਬੇਸ ਦਾ ਸ਼ਰਟ ਨਾਲ ਦਾ ਹਲਕਾ ਫੁਲਕਾ ਤੇ ਲਾਈਟ weight ਦੁਪੱਟਾ ਰਹੂਗਾ। ਫਿਨਿਸ਼ਿੰਗ ਵਗੈਰਾ ਹੋਈ ਹੋਈ ਹੈ, ਸਾਰੀ ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ। ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਹੀ ਪਿਆਰਾ ਜਿਹਾ ਹਲਕਾ ਤੇ ਲਾਈਟ weight suit ਹੈ, ਬਿਲਕੁਲ ਲਾਈਟ weight। ਬਹੁਤ ਸੋਹਣਾ ਕਲਰ ਹੈਗਾ ਪਿੰਕ, ਤੇ ਇੱਕ ਕਲਰ ਇਹਦੇ ਵਿੱਚ ਇਹ ਆ ਗਿਆ ਜੀ ਮਸਟਰਡ, ਸੇਮ ਸੇਮ ਚੀਜ਼ ਹੈ ਜੀ, ਮਸਟਰਡ ਸ਼ੇਡ ਹੈਗਾ ਇਹਦੇ ਵਿੱਚ, ਬਹੁਤ ਪਿਆਰਾ ਜਿਹਾ ਮਸਟਰਡ ਸ਼ੇਡ ਵੀ ਬਹੁਤ ਸੋਹਣਾ ਲੱਗ ਰਿਹਾ ਹੈਗਾ। ਖੋਲ ਕੇ ਦਿਖਾ ਦੇਣੀ ਆ ਤੁਹਾਨੂੰ, ਬਹੁਤ ਸੋਹਣਾ ਲੱਗ ਰਿਹਾ। ਸਟੱਫ ਬਹੁਤ ਸੋਹਣਾ ਹੈਗਾ, ਸਟੱਫ ਦਾ ਕਿਸੇ ਤਰ੍ਹਾਂ ਦਾ, ਸਾਰੇ ਸਟੱਫ ਜਿਹੜੇ ਮੈਂ ਦਿਖਾਏ ਨੇ ਨਿਊ ਕਨਸੈਪਟ ਹੈਗਾ ਸਾਰਾ ਹੀ, ਬਹੁਤ ਪਿਆਰਾ ਸਟੱਫ ਹੈਗਾ, ਬਹੁਤ ਸੋਹਣੇ ਹਾਈਲਾਈਟ ਹੋਏ ਹੋਏ ਨੇ। ਨਾਲੇ ਤੇ ਇਹ ਇੰਬੋਡਰੀ ਹੈ ਹੈਂਡ ਦੀ ਤੇ ਨਾਲ ਦੁਪੱਟੇ ਨੇਗੇ। ਤੇ ਇਹਦਾ ਪ੍ਰਾਈਸ ਵੀ ਰਹੂਗਾ ਜੀ 2500 ਰੁਪਇਆ। ਇਹਨਾਂ ਦੋਨਾਂ ਸੂਟਾਂ ਦਾ ਪ੍ਰਾਈਸ ਵੀ 2500 ਰੁਪਇਆ ਰਹੂਗਾ ਜੀ। ਐਂਡ ਨੈਕਸਟ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ, ਇੱਕ ਹੋਰ ਰਹਿ ਗਿਆ, ਤੇ ਇਹ ਵਾਲਾ ਵੀ ਆ ਗਿਆ ਕਰੇਪ ਦੇ ਉੱਤੇ। ਇਹ ਕਰੇਪ ਦਾ ਆ ਗਿਆ ਜੀ, ਇਹ ਵੀ ਸਾਰਾ ਇੰਬੋਡਰੀ ਹੋਈ ਹੋਈ ਹੈ। ਇਹਦੇ ਨੈਕ ਦੇ ਉੱਤੇ ਬਹੁਤ ਸੋਹਣੀ ਇੰਬੋਡਰੀ ਹੋਈ ਹੈ। ਸਭ ਤੋਂ ਖਾਸੀਅਤ ਗੱਲ ਇਹਦੀ ਇਹ ਹੈ ਕਿ ਇਹ ਸਾਈਡ ਤੇ ਕੀਤਾ ਹੋਇਆ, ਇਹ ਨਹੀਂ ਹੈਗਾ ਵਿਚਾਲੇ ਆ ਗਿਆ, ਫਿਰ ਬਾਜੂ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਜਾਂਦੀ ਹੈ। ਬਹੁਤ ਸੋਹਣਾ ਪਿਆਰਾ ਜਿਹਾ ਮਸਟਰਡ ਸ਼ੇਡ ਹੈਗਾ, ਮੈਨੂੰ ਖੁਦ ਨੂੰ ਵੀ ਲਾਇਆ ਹੋਇਆ ਮਿਰਰ ਦੇ ਵਿੱਚ ਬਹੁਤ ਸੋਹਣਾ ਲੱਗ ਰਿਹਾ ਹੈਗਾ ਇਹ। ਤੇ ਇਹਦੀ ਨੈਕ ਦੇ ਉੱਤੇ ਬਹੁਤ ਸੋਹਣਾ ਕੰਮ ਹੈਗਾ, ਬਹੁਤ ਪਿਆਰਾ ਹਾਈਲਾਈਟ ਕੀਤਾ ਹੋਇਆ ਹੈਗਾ ਪ੍ਰਿੰਟ ਕਰਕੇ। ਤੇ ਇੱਥੇ ਵੀ ਇੱਕ ਬੰਚ ਉਰੇ ਆ ਗਿਆ, ਇੱਕ ਫੁੱਲ ਇੱਥੇ ਆ ਗਿਆ, ਪੂਰੇ ਘੇਰੇ ਦੇ ਉੱਤੇ ਪ੍ਰੋਪਰ ਇੰਬੋਡਰੀ ਆ ਗਈ ਜੀ। ਬਹੁਤ ਸੋਹਣਾ ਸੂਟ ਹੈ ਜੀ।
ਪੈਚ ਲਗਾਇਆ ਨਾ।
ਹਾਂ, ਪੈਚ ਵਾਂਗੂ, ਪੈਚ ਇੰਬੋਡਰੀ ਵਿਦ, ਬਹੁਤ ਸੋਹਣਾ ਹੈਗਾ, ਬਹੁਤ ਪਿਆਰੀ ਜਿਹੀ ਚੀਜ਼ ਹੈ। ਕਰੇਪ ਦੀ ਰਹੂਗੀ ਜੀ ਬਾਟਮ, ਬਿਲਕੁਲ ਹਲਕਾ ਤੇ ਲਾਈਟ weight stuff ਹੈ, ਬਿਲਕੁਲ ਲਾਈਟ weight, ਲਾਈਟ weight stuff ਹੈ ਜੀ। ਬੂਮੇਡ ਦੇ ਸੂਟ ਨੇ ਜੀ ਇਹ ਸਾਰੇ, ਸਾਰੇ ਸੂਟ solo ਪੀਸ ਰਹਿਣਗੇ ਬੂਮੇਡ ਦੇ। ਬੈਕ ਦੇ ਉੱਤੇ ਇਹਦਾ ਬਾਰਡਰ ਆਊਗਾ, ਬਹੁਤ ਸੋਹਣਾ ਬਾਜੂ ਦੇ ਉੱਤੇ ਆਊਗਾ। ਐਂਡ ਜਿਹੜਾ ਚਨੂਨ ਦਾ ਇਹਦਾ ਦੁਪੱਟਾ ਹੈ, ਬਹੁਤ ਸੋਹਣਾ ਚਨੂਨ ਦਾ ਰਹੂਗਾ ਜੀ ਇਹਦਾ ਦੁਪੱਟਾ। ਦੁਪੱਟੇ ਦੇ ਉੱਤੇ ਵੀ ਇੰਬੋਡਰੀ ਹੈ, ਫੋਰ ਸਾਈਡ ਇਹਦੇ ਇੰਬੋਡਰੀ ਹੋਈ ਹੋਈ ਹੈ, ਦੁਪੱਟੇ ਦੇ ਉੱਤੇ ਇੰਬੋਡਰੀ ਹੈਗੀ। ਤੇ ਇਹਦਾ ਪ੍ਰਾਈਸ ਵੀ ਰਹੂਗਾ ਜੀ, ਇਹਦਾ ਪ੍ਰਾਈਸ ਵੀ 3000 ਰੁਪਇਆ ਰਹੂਗਾ ਜੀ, 3000 ਰੁਪਇਆ। ਦੇਖੋ ਜੀ, ਐਦਾਂ ਦੇ ਸੂਟ ਤੁਸੀਂ ਕਿਸੇ ਵੀ ਸ਼ਾਪ ਕੀ ਤੋਂ ਲਿਓ, ਵੈਸੇ ਤਾਂ solo ਪੀਸ ਮਿਲਦੇ ਨਹੀਂ ਹੈਗੇ ਸ਼ਾਪ ਤੇ ਤਾਂ, ਤੇ ਕਿਸੇ ਵੀ ਬੁਟੀਕ ਤੋਂ ਲਿਓ, 3500, 4000 ਤੋਂ ਘੱਟ ਕਿਤੇ ਸੂਟ ਨਹੀਂ ਮਿਲਦਾ ਹੈਗਾ। ਆਪਾਂ ਤੁਹਾਨੂੰ ਵਿਦ ਦੁਪੱਟਾ ਸੂਟ, ਸਿਰਫ ਦੋ ਸੂਟ ਇਹਦੇ ਵਿੱਚ ਜਿਹੜੇ ਜਿਨ੍ਹਾਂ ਦੇ ਦੁਪੱਟੇ ਤੇ ਵੀ ਹੈ, ਹੈਂਡ ਜ਼ਿਆਦਾ ਹੈਗਾ, ਉਹਨਾਂ ਦਾ 3000 ਹੈ, ਯਾਨੀ 2500 ਰੁਪਏ ਦੇ ਵਿੱਚ ਸੂਟ ਦੇ ਰਹੇ ਆ। ਵਿਦ ਚਨੂਨ ਦੇ ਦੁਪੱਟੇ ਆ ਗਏ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਬਹੁਤ ਸੋਹਣੀਆਂ ਕਲੈਕਸ਼ਨਸ ਨੇਗੇ, solo ਪੀਸ ਨੇਗੇ। ਆਪਣਾ ਨੰਬਰ ਹੈਗਾ 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਨਾ। ਫਿਰ ਵੀ ਜੇ ਕਿਸੇ ਗੱਲ ਦੀ ਕੋਈ ਕਨਫਿਊਜ਼ਨ ਰਹਿ ਗਈ ਸੂਟ ਦੇ ਪ੍ਰਾਈਸ ਨੂੰ ਲੈ ਕੇ, ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋਗੇ, ਕਾਲ ਕਰ ਸਕਦੇ ਹੋ। ਕਈ ਵਾਰ ਮੈਸੇਜ ਤੇ ਨਹੀਂ ਸਮਝ ਲੱਗਦੀ ਤਾਂ ਤੁਸੀਂ ਮੈਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋਗੇ, ਸਟੱਫ ਬਾਰੇ ਜਾਣਕਾਰੀ ਲੈ ਸਕਦੇ ਹੋਗੇ। ਇਹਨਾਂ ਦੀਆਂ ਅਲੱਗ ਤੋਂ ਕੋਈ ਪਿਕਸ ਨਹੀਂ ਪਾਵਾਂਗੇ ਆਪਾਂ। ਤੁਹਾਨੂੰ ਜ਼ਰੂਰ ਜਿਨ੍ਹਾਂ ਨੂੰ ਜਿਹੜਾ ਸੂਟ ਲੈਣਾ ਉਹਦੀ ਪਿਕਸ ਪਾ ਦਾਂਗੇ, ਜੇ ਤੁਹਾਨੂੰ ਲੈਣੀ ਹੋਊਗੀ ਕੋਈ ਵੀ ਜਾਣਕਾਰੀ ਹੈ। ਬਟ ਇੰਸਟਾਗ੍ਰਾਮ ਤੇ ਮੁਸ਼ਕਲ ਹੈ ਮੇਰਾ ਪਿਕਸ ਪਾਣਾ, ਸਪੈਸ਼ਲੀ ਇੰਸਟਾਗ੍ਰਾਮ ਵਾਲੀਆਂ ਭੈਣਾਂ ਫਿਰ ਕਹਿੰਦੇ ਨੇ ਤੁਸੀਂ ਇੰਸਟਾਗ੍ਰਾਮ ਤੇ ਸਾਰਿਆਂ ਦੀ ਪਿਕਸ ਅਪਲੋਡ ਕਰਿਆ ਕਰੋ। ਇੰਸਟਾਗ੍ਰਾਮ ਤੇ ਅਲੱਗ ਤੋਂ ਨਹੀਂ ਪਿਕਸ ਪਾਈ ਜਾਊਗੀ ਕੋਈ ਵੀ, ਕਿਉਂਕਿ ਜੇ ਮੈਂ ਰੱਖ ਕੇ ਬਹੁਤ ਬਹੁਤਾ ਸੂਟ ਬਣਾ ਕੇ ਦੀ ਵੀਡੀਓ ਬਣਾ ਸਕਦੀ, ਇੰਸਟਾਗ੍ਰਾਮ ਤੇ ਅਲੱਗ ਤੋਂ ਅਪਲੋਡ ਨਹੀਂ ਹੋ ਸਕਦੀ ਹੈਗੀ। ਸਿਰਫ YouTube ਦੇ ਉੱਤੇ ਹੀ ਆਪਾਂ ਵੀਡੀਓ ਪਾਉਂਦੇ ਹੈਗੇ ਜਿਹੜੀ ਖੋਲ੍ਹ ਕੇ ਸੂਟਾਂ ਦੀ ਪਾਈ ਜਾਂਦੀ ਹੈਗੀ। ਤੇ ਆਪਣਾ ਨੰਬਰ ਮੈਂ 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ। ਸੋਹਣੇ ਸੋਹਣੇ ਸੂਟ ਲੈਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਹਜੇ ਤੱਕ ਨਹੀਂ ਕੀਤਾ ਹੈਗਾ। ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆਂਦੀ ਰਹੇ। ਸੋਹਣੇ ਸੋਹਣੇ ਸੂਟ ਪਾਉਂਦੇ ਰਹੋ, ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਜੇ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਨਫਿਊਜ਼ਨ ਹੈ ਤਾਂ ਤੁਸੀਂ ਪਲੀਜ਼ ਨਾਲ ਦੀ ਨਾਲ ਮੈਸੇਜ ਕਰਿਆ ਕਰੋ, ਮਨ 'ਚ ਕੋਈ ਉਲਝਣ ਨਾ ਰੱਖਿਆ ਕਰੋ ਕਿਸੇ ਵੀ ਸਟੱਫ ਨੂੰ ਲੈ ਕੇ, ਕਿਸੇ ਵੀ ਚੀਜ਼ ਨੂੰ ਲੈ ਕੇ। ਤਾਂ ਤੁਸੀਂ ਮੇਰੇ ਤੋਂ ਕਿਸੇ ਵੀ ਟਾਈਮ, ਐਨੀ ਟਾਈਮ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋਗੇ। ਇਹ ਆਪਣਾ ਨੰਬਰ ਹੈਗਾ, ਇਸੇ ਦੇ ਉੱਤੇ ਆਪਾਂ ਜੋ ਆਰਡਰ ਲੈਂਦੇ ਹੈਗੇ। ਆਪਾਂ ਇੰਸਟਾਗ੍ਰਾਮ ਤੋਂ ਕੋਈ ਅਲੱਗ ਤੋਂ ਆਰਡਰ ਨਹੀਂ ਲੈਂਦੇ, WhatsApp ਦੇ ਉੱਤੇ ਹੀ ਆਪਾਂ ਜਿਹੜਾ ਆਰਡਰ ਹੈਗਾ ਉਹ ਲੈਂਦੇ ਹੈਗੇ ਸੂਟਾਂ ਦਾ। ਇਹ ਸਾਰੇ solo ਪੀਸ ਨੇ ਜੀ। ਤੁਹਾਨੂੰ ਸੂਟ ਕਿੱਦਾਂ ਦੇ ਲੱਗੇ, ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਿਆ ਕਰੋ ਕਮੈਂਟਸ ਕਰਕੇ। ਸੋਹਣੇ ਸੋਹਣੇ ਕਮੈਂਟਸ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। Thank you.